ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ? ਸਵਾਗਤ ਹੈ ਤੁਹਾਡੇ ਆਪਣੇ ਚੈਨਲ ਤੇ ਵੀਰੋ। ਅੱਜ ਤੁਹਾਡਾ ਗੇੜਾ ਕਢਾ ਕੇ ਲੈ ਗਏ ਹਾਂ ਕਲੋਨੀ, ਉੱਧਰ ਨੂੰ ਜਾ ਰਹੇ ਹਾਂ। ਮੈਂ ਕਿਹਾ ਚਲੋ ਬਲੌਗ ਵੀ ਤਿਆਰ ਕਰ ਲੈਂਦੇ ਹਾਂ ਨਾਲ ਨਾਲ, ਹੈ ਨਾ। ਤੁਸੀਂ ਦੱਸੋ ਕਿੱਦਾਂ, ਸਾਡੀਆਂ ਸਿਹਤਾਂ ਫਿੱਟ ਆ? ਠੀਕ ਹੈ, ਤੁਹਾਨੂੰ ਦਿਖਾਲਦੇ ਆ ਮਾਹੌਲ ਅੱਗੇ ਦਾ, ਅਤੇ ਬਾਕੀ ਤੁਸੀਂ ਬਣੇ ਰਹੋ ਬਲੌਗ ਦੇ ਵਿੱਚ, ਠੀਕ ਹੈ। ਸ਼ੇਅਰ ਜ਼ਰੂਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ, ਠੀਕ ਹੈ। ਆ ਵੀ ਦੁੱਧ ਲੈਣ ਚੱਲਾ। ਕਿੱਧਰ ਚੱਲਾ?
ਦਲੀਆ ਲੈਣ ਚੱਲਾ ਸੀ।
ਹੈ?
ਦਲੀਆ ਲੈਣ ਚੱਲਾ ਸੀ।
ਦਲੀਆ ਕਿੱਧਰ ਆ?
ਬਾਬਾ ਬਸੋਂ ਚੱਲਦਾ।
ਅੱਛਾ, ਬਾਬਾ ਬਸਣ ਦਲੀਆ ਚੱਲਦਾ ਹੈ, ਸਹੀ ਆ। ਮੁੰਡਾ ਚੱਲਾ ਦਲੀਆ ਲੈਣ। ਹੋਰ ਸੁਣਾ, ਪੜ੍ਹਾਈਆਂ ਕਿੱਦਾਂ?
ਵਧੀਆ।
ਸਹੀ ਆ। ਹਾਂ ਠੀਕ ਆ, ਫੇ ਬਾਏ ਕਰਦੇ। ਤੇ ਬਾਕੀ ਤੁਸੀਂ ਬਣੇ ਰਹੋ ਬਲੌਗ ਦੇ ਵਿੱਚ, ਸ਼ੇਅਰ ਜ਼ਰੂਰ ਕਰਿਓ। ਬੀਬੀ ਕਿੱਦਾਂ? ਠੀਕ ਆ? ਸਿਹਤ ਕਿੱਦਾਂ? ਸਹੀ ਆ। ਉਹ ਵਧੀਆ ਵਧੀਆ। ਸਾਡੀ ਚਾਨੋ ਬੀਬੀ। ਬੀਬੀ ਕਿੱਦਾਂ?
ਹਾਂਜੀ।
ਠੀਕ ਆ?
ਕੌਣ ਹੈ ਮੇਰੇ ਕੋਲ?
ਮੈਂ ਆ, ਪਛਾਣ ਲਾ।
ਹਾਂ, ਨਹੀਂ, ਤੂੰ ਦੱਸ ਮੈਨੂੰ।
ਆਹੋ, ਪਿੰਦੋਂ ਆ।
ਹੈਂ?
ਪਿੰਦੋਂ।
ਪਿੰਦੋ, ਅੱਛਾ ਅੱਛਾ ਅੱਛਾ, ਰਾਜੀ ਰਹਿ ਪੁੱਤ।
ਆਹੋ। ਕੀ ਕਰੀ ਜਾਂਦੇ?
ਆ ਜਾ ਪੁੱਤ।
ਆਹੋ, ਮੈਂ ਕਿਹਾ ਚੱਲ ਬੀਬੀ ਨੂੰ ਮਿਲ ਲਈਏ।
ਵਧੀਆ ਵਧੀਆ।
ਸਹੀ ਆ।
ਵਧੀਆ ਪੁੱਤ, ਮਿਲਣਾ ਵੀ ਚਾਹੀਦਾ, ਗੱਲਬਾਤ ਹੀ ਕਰਨੀ ਚਾਹੀਦੀ।
ਆਹ ਆਹੋ।
ਆ ਜਾ।
ਚਲੋ ਟੱਕਰਦੇ ਆ, ਬਣਿਆ ਰਹੋ।
ਕੁੜੀਆਂ ਦਾ ਨੀ ਖੋਲਿਆ।
ਹੈ?
ਕੁੜੀਆਂ ਨਾ।
ਕਿੱਦਾਂ?
ਮੈਂ ਗਈ ਸੀ ਇੱਧਰ ਕੰਨ ਬਾਗ ਨੂੰ।
ਹਾਂ,
ਕੁੜੀਆਂ ਨੇ ਕੁੰਡਾ ਨਹੀਂ ਖੋਲਿਆ।
ਉਹ ਬੀਬੀ, ਉਹ ਡੈਡੀ ਦਾ ਫੋਨ ਪਤਾ ਨਹੀਂ ਲੱਗਦਾ ਕਈ ਵਾਰੀ ਕਮਰੇ 'ਚ, ਉਹ ਕਈ ਵਾਰੀ ਉੱਪਰ ਜਾਂਦੀ, ਮੰਮੀ ਅੱਜ ਹੈ ਨਹੀਂ ਸੀ।
ਹਾਂ, ਨਹੀਂ ਸੁਣਿਆ ਨਹੀਂ।
ਆਹੋ। ਅੰਦਰ ਚਲੋ ਬਣੇ ਰਹੋ ਬਲੌਗ 'ਚ। ਤੇ ਸਾਡੀਆਂ ਓ ਹੋ ਦਲੀਆ ਦਲੀਆ ਚੱਲ ਹੜਿਆ ਉਹਦਾ, ਚਾਹ ਚੂਹ ਚੱਲਦੀ ਆ ਬਾਬਾ ਸੋਣ। ਅੱਜ ਵੀਰਵਾਰ ਸੀ ਨਾ, ਦਲੀਆ ਦਾ ਖਤਮ ਹੋ ਗਿਆ। ਠੀਕ ਆ। ਦਾ ਬਾਬਾ ਸੋਹਣਾ ਦਾ ਜਾ ਜਾਂਦੇ, ਚੱਲ ਅੰਦਰ ਮੱਥਾ ਟੇਕ ਆਉਂਦੇ ਆ। ਸੈਂਡੀ ਭਾ ਹੋਣੀ ਖੜੇ ਆ ਇੱਧਰ, ਠੀਕ ਆ। ਉਹ ਸਕੂਟਰੀ ਖੜੀ ਆ ਆਪਣੀ, ਉੱਧਰ ਦੇਖ ਆਉਂਦੇ, ਮੱਥਾ ਟੇਕ ਆਉਂਦੇ ਆ, ਠੀਕ ਆ। ਬਾਕੀ ਤੁਹਾਨੂੰ ਪਤਾ ਹੀ ਆ, ਠੀਕ ਆ। ਲਾਈਨ ਲੈ ਕੇ ਖੜੀ ਆ, ਚਾਹ ਚੱਲਦੀ ਅੰਦਰ। ਸੰਗਤ ਵੀ ਉੱਦਾਂ ਆਈ ਓ ਆ। ਆਇਆ ਜਾ ਜਾਂਦੇ ਅੰਦਰ, ਠੀਕ ਆ। ਬਾਬਾ ਸੋਹਣ ਸੰਗਤ ਅੰਦਰ ਹੈਗੀ ਆ। ਮੈਂ ਆਇਆ, ਮੈਂ 2 ਮਿੰਟ ਮੱਥਾ ਟੇਕ ਕੇ। ਉੱਦਾਂ ਅੰਦਰ ਆ, ਮੱਥਾ ਟੇਕ ਰਹੇ ਆ। ਉਹ ਆਪੇ ਨੂੰ ਹਾਂ ਹਾਂ ਪੁੱਤ, ਠੀਕ ਆ। ਇੱਧਰ ਵੀ ਸੰਗਤ ਬੈਠੀ ਆ। ਭਲਵਾਨ ਜੀ ਕੀ ਹਾਲ ਆ? ਉਧਰ ਹੈਮਤੂ ਬਹੁਤ ਆਇਆ। ਠੀਕ ਆ। ਇੱਧਰ ਦਲੀਆ ਚੱਲ ਰਿਹਾ, ਦਲੀਆ ਮਿਲ ਜੂ ਆਪਣੇ ਹਿੱਸੇ ਦਾ। ਠੀਕ ਆ, ਦਲੀਆ ਖਾਂਦੇ ਆ। ਠੀਕ ਆ, ਨਾ ਪਾ ਰਿਹਾ। ਚਲੋ ਠੀਕ ਆ, ਬਾਕੀ ਅਗਲੇ ਬਲੌਗ 'ਚ ਟੱਕਰਦੇ ਤੁਹਾਨੂੰ, ਨਾਲ ਹੀ ਇਸੇ ਬਲੌਗ 'ਚ ਕਹਿਣ ਦਾ ਮਤਲਬ। ਦੇਖੋ ਸਾਰੇ ਪੂੜੇ ਵਾਲੇ ਆਹ ਬਿਜਲੀ ਘਰ ਸਾਡਾ। ਠੀਕ ਆ, ਲੋਕ ਕੰਮਾਂ ਕਾਰਾਂ ਤੋਂ ਘਰੇ ਜਾ ਰਹੇ ਆ ਹਨਾ। ਇੱਧਰ ਨਾਕਾ ਨੂਕਾ ਵੀ ਹੁੰਦਾ ਸਾਰਾ। ਠੀਕ ਹੈ, ਨਾਕਾ ਦੁੱਕਾ ਨਾਕਾ ਲੱਗਾ ਹੁੰਦਾ ਅੱਗੇ। ਠੀਕ ਹੈ, ਇੱਧਰਲੀ ਸਾਈਡ 'ਤੇ ਸਵੇਰ ਨੂੰ ਵੀ ਸ਼ਾਮ ਨੂੰ ਵੀ। ਬਾਕੀ ਕੰਮਾਂ ਕਾਰਾਂ ਵਾਲਿਆਂ ਨੂੰ ਵਿਚਾਰਿਆਂ ਨੂੰ ਰੋਕ ਕੇ ਕੀ ਕਰਨਾ ਕਿਸੇ ਨੇ ਹਨਾ। ਤੇ ਚੱਲੀ ਜਾਂਦਾ। ਇੱਥੇ ਵੀ ਦੁਕਾਨਾਂ ਦਕੂਨਾਂ ਬਣ ਗਈਆਂ ਨਹਿਰ 'ਤੇ ਕਾਫੀ ਹਨਾ, ਨਹਿਰ 'ਤੇ ਵੀ ਦੁਕਾਨਾਂ ਦਕੂਨਾਂ ਕਾਫੀ ਬਣ ਗਈਆਂ। ਦੇਖੋ ਆਹ ਵੀ ਦੁਕਾਨ ਉੱਥੇ ਪਿੱਛੇ ਹੀ ਇੱਥੇ ਆ ਗਈ। ਠੀਕ ਆ, ਜਿਹੜੀ ਲਵਲੀ ਉਹਨਾਂ ਦੀ ਦੁਕਾਨ ਦੇ ਵਿੱਚ ਸੀ ਉਹ ਇੱਥੇ ਆ ਗਈ ਦੁਕਾਨ, ਆ ਗਈ ਖੁੱਲ੍ਹ ਗਈ। ਠੀਕ ਆ, ਨਹਿਰ ਦਾ ਮਾਹੌਲ ਆ ਜੀ ਉਹ। ਇੱਧਰ ਵੀ ਦੁਕਾਨਾਂ ਆ, ਆਹ ਤਾਂ ਪਹਿਲਾਂ ਹੀ ਆ ਪੱਥਰ ਦੀ ਦੁਕਾਨ। ਠੀਕ ਆ, ਇੱਧਰ ਵੀ ਮਾਹੌਲ ਚੱਲੀ ਜਾਂਦਾ ਸਾਰਾ ਹੀ। ਠੀਕ ਆ, ਐਂਬੂਲੈਂਸ ਆਈ ਆ ਉੱਧਰੋਂ, ਬਾਕੀ ਦੇਖੋ। ਠੀਕ ਆ, ਇੱਧਰ ਨਹਿਰ ਦਾ ਦੇਖ ਲਓ ਮਾਹੌਲ। ਇੱਧਰ ਵੀ ਲੋਕ ਘੁੰਮਣ ਆਉਂਦੇ ਆ, ਇੱਧਰ ਕਲੋਨੀਆਂ ਵਾਲੇ ਘੁੰਮਣ ਆਉਂਦੇ ਵੀਰੋ। ਠੀਕ ਆ, ਤੇ ਬਾਕੀ ਆਪਣਾ ਮਨ ਕੀਤਾ ਸੀ, ਮੈਂ ਕਿਹਾ ਚਲੋ ਜਾ ਆਉਂਦੇ ਆ ਹਨਾ। ਤੇ ਮੈਂ ਕਿਹਾ ਜਾ ਆਉਂਦੇ ਆ, ਕੀ ਕਰਨਾ ਹਨਾ, ਗੇੜਾ ਜਿਹਾ ਕੱਢ ਆਉਂਦੇ ਆ। ਤੇ ਨਾਲੇ ਆਪਣੇ ਜਿੰਨੇ ਵੀ ਭਰਾ ਦੇਖਦੇ ਆ ਉਹਨਾਂ ਨੂੰ ਦਿਖਾ ਦਿੰਦੇ ਆ ਹਨਾ ਕੀ ਸਿਸਟਮ ਆ। ਤੇ ਕਲੋਨੀ ਕਈ ਵੀਰ ਬਾਹਰ ਬੈਠੇ ਆ, ਕਈ ਤਾਂ ਪਿੰਡ 'ਚੋਂ ਘੁੰਮਣਾ ਘਾਮਣਾ ਜਾਂ ਹੋਰ ਹਨਾ। ਆਪਣੇ ਵੀਰ ਜਿੰਨੇ ਵੀ ਆ ਦੇਖ ਲੈਂਦੇ ਆ ਜਿਹੜੇ ਪੰਜਾਬ 'ਚੋਂ ਬਾਹਰ ਗਏ ਉਹ ਆ ਹਨਾ। ਆਹ ਦੇਖੋ ਕਲੋਨੀਆਂ ਵਾਲੇ ਆ ਸਾਰੇ ਹੀ। ਠੀਕ ਆ, ਬਾਕੀ ਚੱਲੀ ਜਾਂਦਾ। ਤੁਹਾਨੂੰ ਜੇ ਵਧੀਆ ਲੱਗੇ ਤਾਂ ਬਲੌਗ ਸ਼ੇਅਰ ਜ਼ਰੂਰ ਕਰ ਦਿਆ ਕਰੋ। ਠੀਕ ਆ, ਕਿਉਂਕਿ ਆਪਾਂ ਤੁਹਾਨੂੰ ਪਤਾ ਹੀ ਆ ਬਲੌਗ ਬਲੂਗ ਹੁਣ ਘੱਟ ਪਾਈਦੇ ਸੀ, ਦੁਬਾਰਾ ਸ਼ੁਰੂ ਕੀਤੇ ਆ ਘੈਂਟ ਘੈਂਟ ਬਲੌਗ ਹਨਾ।
ਇੱਦਾਂ ਹਰਿਆਲੀ ਹੋਣੀ ਚਾਹੀਦੀ ਵੀਰੋ, ਦੇਖੋ ਹਰਿਆਲੀ, ਠੀਕ ਹੈ। ਦਰਖਤ ਇੱਧਰ ਮਾ ਹੈਗੇ ਆ ਮਾੜੇ ਜਿਹੇ ਹਨਾ ਦਰਖਤ, ਨਹਿਰ ਤੋਂ ਪਾਣੀ ਛੱਡਿਆ ਖੇਤਾਂ 'ਚ, ਠੀਕ ਆ। ਦਰਖਤ ਦਰੁਖਤ ਹੈਗੇ ਆ ਇੱਧਰ ਕਾਫੀ ਨਹਿਰ ਵਾਲਾ। ਯਾਰ ਇਹ ਦਰਖਤਾਂ ਨੇ ਆਪਾਂ ਨੂੰ ਵੀਰੋ ਬਚਾਇਆ ਆ, ਠੀਕ ਹੈ। ਜਿਹੜੇ ਦੂਜੇ ਦਰਖਤ ਆ ਉਹ ਜਿੱਦਾਂ ਕਹਿ ਦਈਏ ਜਿੱਥੇ ਨਹੀਂ ਲੱਗੇ ਉਹਨਾਂ ਦਾ ਮਾਹੌਲ ਇੱਦਾਂ ਹੀ ਆ, ਠੀਕ ਆ। ਬਾਕੀ ਚੱਲੀ ਜਾਂਦਾ ਸਿਸਟਮ, ਠੀਕ ਆ। ਬਿਮਾਰ ਹੋਏ ਸੀ ਥੋੜ੍ਹੇ ਜਿਹੇ, ਦਵਾਈ ਚੱਲਦੀ ਆ, ਠੀਕ ਆ। ਕਲੋਨੀਆਂ ਨਿਆਣੇ ਖੇਡਦੇ ਇੱਥੇ, ਠੀਕ ਆ। ਆਹ ਹਾਂ ਕਲੋਨੀਆਂ ਦੇ ਨਿਆਣੇ ਖੇਡਦੇ ਸਾਰੇ। ਆਹ ਕਲੋਨੀਆਂ ਇੱਧਰਲੀ ਸਾਈਡ 'ਤੇ, ਠੀਕ ਆ। ਬੈਟ ਬਾਲ ਖੇਡ ਰਹੇ ਆ। ਚਲੋ ਬਾਕੀ ਤੁਹਾਨੂੰ ਦਿਖਾਉਂਦੇ ਆ, ਇੱਧਰ ਬੈਠੇ ਵੀ ਆ। ਹਾਂ ਹਾਂ ਕਿੱਦਾਂ? ਹਾਂ ਹਾਂ
ਆਈਡੀ ਕੀ ਸੀ ਤੁਹਾਡੀ?
PB 08 ਵਾਲਾ Param,
PB0।
8 ਵਾਲਾ Param। ਚੱਲੀ ਜਾਂਦਾ ਮਾਹੌਲ। ਇਹ ਕਲੋਨੀਆਂ ਨਿਆਣੇ ਆ ਵੀਰੋ, ਆ ਦੇਖੋ ਖੇਡਦੇ, ਠੀਕ ਆ। ਇਹ ਮੈਨੂੰ ਲੱਗਦਾ ਉੱਧਰ ਦੀ ਆਉਂਦੇ ਆ ਹਨਾ, ਇੱਧਰ ਕਲੋਨੀਆਂ ਦਾ ਮਾਹੌਲ ਆ। ਕੂੜੇ ਦਾ ਹੱਲ ਨਹੀਂ ਯਾਰ ਆਪਣੇ ਪੰਜਾਬ ਦੇ ਵਿੱਚ ਹੁੰਦਾ, ਠੀਕ ਆ। ਜਿੱਦਾਂ ਆਹ ਦੇਖੋ ਇੱਥੇ ਵੀ ਕੂੜਾ, ਕਿਸੇ ਪਾਸੇ ਵੀ ਜਾਓ ਕੂੜਾ ਤਾਂ ਇੱਦਾਂ, ਪਿੰਡੋਂ ਬਾਹਰ ਜਾਓ ਸਾਰਾ ਹੀ ਹਨਾ। ਇਹ ਆ ਕਲੋਨੀ, ਠੀਕ ਆ ਆਪਣੀ। ਇਹ ਰੁੜ ਕੇ ਵਿੱਚ ਵੱਜਦੀ ਵੀਰੋ ਸਾਰੀ, ਠੀਕ ਆ। ਲੱਗ ਰਹੀ ਆ ਰਸਤੇ 'ਚ ਸਾਰਾ ਹੀ ਆਪਣੀ ਆਪ ਹੋਇਆ ਚੱਲ ਰਿਹਾ ਸਿਸਟਮ। ਇੱਧਰ ਕਲੋਨੀ ਵਾਲਿਆਂ ਦਾ ਗੁਰੂ ਘਰ, ਇਹ ਆ ਕਲੋਨੀ ਦਾ ਗੁਰੂ ਘਰ, ਠੀਕ ਆ। ਇੱਧਰ ਖੇਡ ਰਹੇ ਆ ਨਿਆਣੇ, ਆਹ ਵੇਖੋ। ਕਿੱਦਾਂ ਬੱਬੇ?
ਹੋਰ ਸਿਹਤਾਂ ਕਿੱਦਾਂ ਬਿੰਦੂ ਭਰਾ?
ਵਾਹ ਵਧੀਆ ਵਧੀਆ, ਤੂੰ ਦੱਸ ਕਿੱਦਾਂ, ਕੀ ਕਰੀ ਜਾਂਦੇ?
ਠੀਕ ਹੈ। ਬਸ ਉਹ ਨਿਆਣੇ ਖੇਡਦੇ, ਉਹਨਾਂ ਨੂੰ ਦੇਖਦਾ ਹੈ।
ਸਹੀ ਆ। ਲੈ ਭਾਜੀ ਬਲੌਗ ਬਣਾ ਰਿਹਾ
ਕਿੱਥੇ ਕਿੱਥੇ ਬਣਾਉਣ ਲੱਗਾ?
ਹੈਂ। ਆਹੋ ਮੈਂ ਦਿਲ ਜਿਹਾ ਕੀਤਾ, ਮੈਂ ਕਿਹਾ ਚੱਲ ਕਲੋਨੀ ਨੂੰ ਗੇੜਾ ਕੱਢ ਕੇ ਆਉਂਦੇ ਆ। ਕਲੋਨੀ ਇੱਧਰੋਂ ਆਪਾਂ ਆਏ ਸੀ, ਠੀਕ ਆ। ਮੇਰਾ ਬਲੌਗ ਤਿਆਰ ਕਰਨ ਆਏ ਸੀ, ਠੀਕ ਆ। ਗੱਲਾਂ ਬਾਤਾਂ ਤੇ ਬਾਕੀ ਚੱਲੀ ਜਾਂਦਾ ਹੋਵੇ। ਲਾਈਟ ਗਈ ਆ ਕਲੋਨੀ ਦੇ ਵਿੱਚ ਸਾਰੀ, ਠੀਕ ਹੈ।
ਬਾਕੀ ਕਲੋਨੀ 'ਚ ਲਾਈਟ ਗਈ ਆ, ਇੱਧਰ ਵੀ, ਉੱਧਰ ਵੀ ਦੇਖੋ। ਅੱਗੇ ਕਹਿੰਦੇ ਸੀ ਪੰਚਾਂ ਨੂੰ ਕਹਿ ਕੇ ਪੈਪ ਪੂਪ ਪਾਉਂਦੇ ਇੱਥੇ ਵੀ, ਕਿਉਂਕਿ ਨਾਲੀਆਂ ਦਾ ਬੁਰਾ ਹਾਲ ਆ। ਠੀਕ ਆ, ਇੱਧਰ ਵੀ ਘਰ ਆ, ਠੀਕ ਆ, ਇੱਧਰ ਵੀ ਆ ਵੀ ਬੰਦੇ ਪਏ ਆ, ਆ ਵੀ ਗਲੀਆਂ ਆ। ਇੱਧਰਲੀ ਹਲੇ ਠੀਕ ਆ, ਪਰ ਨਾਲੀਆਂ ਦਾ ਬੁਰਾ ਹਾਲ ਆ ਯਾਰ, ਇੱਥੇ ਨਾਲੀਆਂ ਦਾ ਹੱਲ ਹੋਣਾ ਚਾਹੀਦਾ। ਬਾਕੀ ਤਾਂ ਠੀਕ ਆ। ਠੀਕ ਆ, ਲਾਈਟ ਲੂਟ ਦਾ ਇਹਨਾਂ ਦਾ ਹੋਇਆ ਚੱਕਰ, ਕਹਿੰਦੇ ਰਾਤੇ ਦੀ ਟਾਈਮ ਆ। ਠੀਕ ਆ, ਬਿਜਲੀ ਘਰ ਜਾ ਕੇ ਆਏ ਵੀ। ਠੀਕ ਆ, ਜਿੰਨੇ ਵੀ ਬਾਹਰ ਬੰਦੇ ਬੈਠੇ ਆ ਦੇਖ ਲਓ ਆਪਣਾ ਸਾਰਾ ਹੀ ਕਲੋਨੀਆਂ। ਠੀਕ ਆ, ਬੰਦੇ ਕਹਿੰਦੇ ਹੁੰਦੇ ਘੁਮਾ ਆਲਾ ਦੁਆਲਾ। ਠੀਕ ਆ, ਸਹੀ ਆ। ਬਾਕੀ ਚੱਲੀ ਜਾਂਦਾ ਇੱਧਰ ਵੀ, ਇੱਥੇ ਲਾਈਟ ਲੂਟ ਗਈ ਉਹ ਆ। ਠੀਕ ਆ, ਚੱਲੀ
ਕਿੱਦਾਂ ਜੀ ਮਹਾਰਾਜ?
ਆ ਵਧੀਆ ਵਧੀਆ। ਹੋਰ ਭਾਈ ਆਉਣ ਲੱਗੇ ਬੰਦੇ?
ਵਧੀਆ ਵਧੀਆ। ਕਹਿੰਦੇ ਆਉਣ ਲੱਗੇ ਆ, ਖਲੋਤੇ ਆ ਕਹਿੰਦੇ।
ਹਾਂ ਅੱਛਾ, ਸਹੀ ਆ। ਹੈਂ, ਮੱਛਰ ਬਹੁਤ ਹੋ ਗਿਆ ਵੀਰੋ। ਉਹ ਸਾਡਾ ਪਿੰਡ ਆ ਦਾਦਾ ਇੱਥੋਂ। ਠੀਕ ਆ, ਇਹ ਹਾਂ ਇਹ ਸਾਰਾ ਪਿੰਡ ਆ ਸਾਡਾ ਲੜਕਾ ਖੁਰਦ। ਠੀਕ ਆ, ਸਾਰੇ ਇੱਧਰ ਕੰਮ ਕੁੰਮ ਕਰਨ ਆਏ ਵਾ ਸਾਰੇ। ਠੀਕ ਆ, ਬਾਕੀ ਚੱਲੀ ਜਾਂਦਾ। ਦੇਖਿਓ ਵੀਰੋ ਵੀਡੀਓ ਜੇ ਵਧੀਆ ਲੱਗੀ ਸ਼ੇਅਰ ਕਰਿਓ, ਠੀਕ ਆ, ਤੇ ਲਾਈਕ ਕਰ ਦਿਓ ਮੇਰਾ ਭਰਾ ਜਿੰਨੇ ਵੀ ਦੇਖੂਗੇ। ਠੀਕ ਆ, ਬਾਕੀ ਇੱਦਾਂ ਹੀ ਆਪਾਂ ਗੱਲ ਕੀਤਾ, ਮੈਂ ਕਿਹਾ ਚਲ ਉੱਠ ਕੇ ਗੇੜਾ ਜਿਹਾ ਕੱਢ ਆਉਂਦੇ ਆ। ਇਹਨਾਂ ਵਿਚਾਰਿਆਂ ਦੀ ਰਾਤੇ ਦੀ ਬਿਜਲੀ ਗਈ ਉਹ ਆ। ਠੀਕ ਆ, ਤੇ ਬਿਜਲੀ ਗਈ ਉਹ ਰਾਤੇ ਦੀ, ਉਹ ਕਹਿੰਦੇ ਡੈਮ ਬਹੁਤ ਆ, ਸਾਨੂੰ ਨੀਂਦ ਨਹੀਂ ਆਉਂਦੀ। ਸਾਡੇ ਮੱਛਰ ਯਾਰ ਉੱਦਾਂ ਹੀ ਬਹੁਤ ਆ, ਮੱਛਰ ਇੱਥੇ ਕਿੰਨਾ ਸੜਕ 'ਤੇ, ਉੱਥੇ ਮੱਛਰ ਕਿੰਨਾ ਹੋਊਗਾ ਹੈ ਨਾ। ਤੇ ਪਰੇਸ਼ਾਨ ਹੋਏ ਆ ਵਿਚਾਰੇ, ਕਹਿੰਦੇ ਟੈਂਕੀਆਂ ਵੀ ਨਹੀਂ ਅਸੀਂ ਭਰੀਆਂ, ਆ ਮੋਟਰ ਤੋਂ ਪਾਣੀ ਭਰ ਭਰ ਲੈ ਕੇ ਆਉਂਦੇ ਆ ਵਿਚਾਰੇ। ਠੀਕ ਆ, ਤੇ ਬਾਕੀ ਇੱਦਾਂ ਹੀ ਆ, ਚੱਲ ਜਾਂਦਾ ਕਿਤੇ ਕਿਤੇ ਹੋਰ ਜਾਂਦਾ, ਤਾਰ ਤੂਰ ਹਿੱਲ ਜਾਂਦੀ ਆ, ਤੇ ਜਾਂ ਇਹਨਾਂ ਦਾ ਹੋਊਗਾ ਪਿੱਛੋਂ ਲੋਹ ਕੀਤੀ ਹੋਊਗੀ। ਠੀਕ ਆ, ਕਹਿੰਦੇ ਪਹਿਲਾਂ ਬਿਜਲੀ ਗਈ ਫੇਰ ਦੂਜਾ ਹੋਇਆ ਹੈ ਨਾ। ਬਾਕੀ ਹੁਣ ਰੋਡ 'ਤੇ ਜਾਣ ਲੱਗੇ ਆ ਉੱਪਰ ਬੜੇ ਪਿੰਡ ਵਾਲੇ 'ਤੇ, ਤੇ ਜਾਣਾ ਤਾਂ ਪਿੰਡ ਨੂੰ ਹੀ ਆਪਾਂ, ਉੱਦਾਂ ਤੁਹਾਨੂੰ ਦੱਸਦਾ। ਤੇ ਵਧੀਆ ਲੱਗੀ ਯਾਰ, ਵਧੀਆ ਕਰੋ। ਠੀਕ ਆ, ਆਪਣਾ ਹੈਗਾ ਇੱਦਾਂ ਹੀ ਚੱਲੀ ਜਾਂਦਾ। ਠੀਕ ਆ, ਇੱਕ ਆਪਾਂ ਨੂੰ ਤੁਹਾਨੂੰ ਪਤਾ ਪ੍ਰੋਬਲਮ ਆ ਗਈ ਵੀਰੋ ਸਰੀਰ ਦੇ ਵਿੱਚ, ਦਵਾਈਆਂ ਦਵੂਈਆਂ ਚੱਲਦੀਆਂ, ਉਹਦੇ ਕਰਕੇ ਮਨ ਨਹੀਂ ਕਰਦਾ ਵੀਡੀਓ ਬਣਾਉਣ ਨੂੰ ਹੈ ਨਾ। ਚਲੋ ਕੋਈ ਨਹੀਂ, ਬਣਾਉਣੀ ਆ ਹੁਣ ਤੁਹਾਡੇ ਲਈ ਬਲੌਗ ਔਖੇ ਸੌਖੇ ਬਣਾਵਾਂਗੇ। ਠੀਕ ਆ, ਤੇ ਨਹਿਰ ਆ ਗਈ ਆ, ਦੇਖੋ ਆਹ ਨਹਿਰ ਸਾਡੀ।
ਠੀਕ ਆ, ਚੱਲੀ ਜਾਂਦਾ ਸਿਸਟਮ। ਇੱਧਰ ਵੀ ਠੀਕ ਆ, ਦੁਕਾਨਾਂ ਦੁਕੂਨਾਂ ਦੁਕਾਨਾਂ, ਬਾਕੀ ਹੌਲੀ ਹੌਲੀ ਚੱਲੀ ਜਾਂਦਾ ਸਿਸਟਮ, ਠੀਕ ਆ। ਤੇ ਸਾਡੇ ਸਾਹਮਣੇ ਹੀ ਆ ਇਹ ਸਾਡੇ ਪਿੰਡ ਦਾ ਰੋਡ ਬੜਾ ਪਿੰਡ ਗਰਿਆਂ, ਇੱਧਰ ਬਿਜਲੀ ਘਰ ਪੈਂਦਾ, ਠੀਕ ਆ। ਹੁਣ ਇਹ ਵੀ ਜਦ ਤੱਕ ਕਹਿ ਦਈਏ ਗਰਿਆਂ 'ਚ ਆ ਗਿਆ ਸਾਰਾ, ਹਨਾ, ਇਹ ਵੀ ਗਰਿਆਂ 'ਚ ਆ ਗਿਆ ਸਾਰਾ, ਠੀਕ ਆ। ਥੋੜ੍ਹੀ ਵਾਲੀ ਹਵਾ ਪੈਂਦੀ ਵੀ ਟਰੱਕ 'ਤੇ, ਠੀਕ ਆ। ਚੱਲੀ ਜਾਂਦਾ ਵਧੀਆ ਵਧੀਆ ਸਿਸਟਮ, ਠੀਕ ਆ। ਨਹਿਰ ਅੱਡੇ ਵੱਲ 'ਚ ਹੋ ਚੱਲਦੇ ਹਾਂ, ਇੱਧਰ ਤਾਂ ਖਾਲੀ ਆ, ਇੱਧਰੋਂ ਆਪਾਂ ਆਏ ਸੀ, ਠੀਕ ਆ। ਇੱਧਰ ਸਕੂਲ ਆ ਬਾਬਾ ਦੀਪ। ਇਹ ਆ ਸਾਡਾ ਪਿੰਡ, ਪਿੰਡ ਰੁੜਕਾ, ਠੀਕ ਆ। ਛੋਟਾ ਜਿਹਾ ਪਿੰਡ ਆ, ਇੰਨਾ ਵੀ ਨਹੀਂ ਹੁੰਦਾ, ਠੀਕ ਆ, ਠੀਕ ਆ। ਉਹ ਕਲੋਨੀਆਂ ਜਿਹੜੀਆਂ ਆ ਉਹ ਵੀ ਰੁੜਕੇ 'ਚ ਪੈਂਦੀਆਂ ਵੀਰੋ। ਆਹ ਸਾਡੇ ਪਿੰਡ ਦਾ ਸਕੂਲ ਆ, ਠੀਕ ਆ। ਮੋਟਰਸਾਈਕਲਾਂ ਦੀਆਂ ਦੁਕਾਨਾਂ, ਉਹ ਵੀ ਦੁਕਾਨਾਂ ਨਵੀਆਂ ਖੁੱਲ੍ਹ ਗਈਆਂ, ਠੀਕ ਆ। ਇਹ ਮੁਰਗੇ ਮੁਰਗੇ ਦੀ, ਠੀਕ ਆ। ਆਹ ਦੁਕਾਨਾਂ ਹੋਰ ਸਾਰੀਆਂ ਹੀ, ਠੀਕ ਆ, ਨਵੀਆਂ ਖੁੱਲ੍ਹ ਗਈਆਂ, ਚੱਲੀ ਜਾਂਦਾ ਸਿਸਟਮ। ਆਹ ਟਿੱਕੀਆਂ ਵਾਲਾ, ਧਰਮਿੰਦਰ ਟਿੱਕੀਆਂ ਵਾਲਾ, ਕਿੱਦਾਂ ਭਾਈ? ਹਾਂ, ਕਿੱਦਾਂ ਭਲਵਾਨ? ਠੀਕ ਆ। ਹੁਣੇ ਲਾਈ ਲੱਗਦੀ ਰੇਹੜੀ, ਸਹੀ ਆ। ਇਹ ਪਿੰਡ ਸਾਡਾ ਰੁੜਕਾ, ਠੀਕ ਆ। ਇੱਧਰ ਬਣ ਰਿਹਾ ਪੰਚਾਇਤ ਘਰ ਸਾਰਾ ਹੀ।
ਇੱਟ ਪੁਰਾਣੀ ਨਿਕਲੀ ਵੀਰੋ, ਬਹੁਤ ਵਧੀਆ ਇੱਟ ਨਿਕਲੀ, ਬੋਰਡ ਆ, ਠੀਕ ਹੈ। ਇਹਨੂੰ ਦੇ ਲੋ ਕੋਈ ਹੱਥ ਨਹੀਂ ਲਾਉਣਾ, ਇਹ ਇੱਦਾਂ ਹੀ ਰਹਿਣਾ, ਠੀਕ ਆ। ਚੱਲੀ ਜਾਂਦਾ ਸਿਸਟਮ, ਠੀਕ ਆ। ਇਹ ਹੁਣ ਬਣਨਾ ਸ਼ੁਰੂ ਹੋ ਗਿਆ ਉਹਨਾਂ, ਠੀਕ ਹੈ। ਥੋੜ੍ਹੇ ਟਾਈਮ ਤੱਕ ਕੰਧਾਂ ਕੁੰਧਾਂ ਖੜ੍ਹ ਜਾਣੀਆਂ, ਯਾਨੀ ਕਿ ਵਧੀਆ ਬਣਨਾ ਸਾਰਾ ਹੀ। ਚੱਲੀਏ ਹੈ ਨਾ, ਅਤੇ ਆਪਾਂ ਚੱਲੇ ਮੁਹੱਲੇ 'ਚ ਹੋਟਲ ਸਾਡਾ ਪਿੰਡ ਵੜਕਾ। ਹੋਰ ਸੁਣਾਓ, ਕਮੈਂਟ ਕਰਕੇ ਦੱਸਿਓ ਸਾਰੇ ਭਰਾ ਫਿੱਟ ਆ ਉੱਦਾਂ, ਠੀਕ ਆ। ਥੋੜ੍ਹੇ ਦਿਨਾਂ ਤੱਕ ਐਨ ਬਲੌਗ ਕਲੀਅਰ ਪੈਣ ਲੱਗ ਜਾਣੇ ਆਪਣੇ, ਠੀਕ ਆ। ਫੋਨ ਆਪਾਂ ਚੇਂਜ ਕਰ ਦੇਣਾ ਵੀਰੋ, ਠੀਕ ਆ। ਅਤੇ ਇਹਦੇ ਵਿੱਚ ਮਾੜੀ ਜਿਹੀ ਉੱਦਾਂ ਪ੍ਰੋਬਲਮ ਉੱਦਾਂ ਤਾਂ ਸਹੀ ਆ ਕੈਮਰਾ ਵਗੈਰਾ, ਪਰ ਚੇਂਜ ਕਰ ਦੇਣਾ ਹੁਣ ਥੋੜ੍ਹੇ ਦਿਨਾਂ ਤੱਕ, ਠੀਕ ਆ। ਉਹ ਗੱਡੀ ਤੇਰੀ ਖੜੀ ਸੀ ਉੱਥੇ ਬਿਜਲੀ ਘਰ ਮੂਹਰੇ? ਸਹੀ ਆ, ਠੀਕ ਆ, ਚੱਲੀ ਜਾਂਦਾ। ਹਾਂ ਕਿੱਦਾਂ ਮੈਂ ਚੋ ਟਰੈਕਟਰ ਹੀ ਬੜੇ ਖੜੇ ਕੀਤੇ ਆ। ਆਹ ਟਰੈਕਟਰ ਟੋਚਨ ਪਵਾਇਆ, ਟਰੈਕਟਰ ਦਾ ਟੋਚਨ ਪਵਾਇਆ, ਠੀਕ ਆ। ਇੱਧਰ ਵੀ ਹਾਂਜੀ ਵਲੌਗ ਤਿਆਰ ਕਰਦਾ ਜੀ।
ਵਲੌਗ ਪਿੰਡ 'ਚ ਹੀ ਬਣਾਈਆਂ ਨਾ ਗੱਲਾਂ।
ਨਹੀਂ ਨਹੀਂ, ਬਾਹਰੋਂ ਬਣਾਉਂਦਾ ਆਇਆ, ਕਲੋਨੀਆਂ ਵੱਲੋਂ,
ਨਹੀਂ, ਹੁਣ ਪਿੰਡ ਦਾ ਬਣਾਉਣਾ ਪਿਆ ਹੁਣ।
ਕਲੋਨੀ ਵੱਲੋਂ ਆਇਆ। ਤੇ ਸਾਡੇ ਭਰਾ ਦੀ ਦੁਕਾਨ, ਠੀਕ ਹੈ। ਲੱਕੜੀਆਂ ਆ ਗਈਆਂ ਆ, ਜਿਹੜੇ ਵੀਰ ਨੂੰ ਚਾਹੀਦੀਆਂ ਹੋਈਆਂ ਲੱਕੜੀਆਂ, ਭਰਾ ਸਾਡੇ ਕੋਲ ਆਇਓ ਮਨੂ ਕੋਲ, ਠੀਕ ਹੈ। ਹਲੇ ਹੋਰ ਆਉਣੀਆਂ ਨਾ, ਹਲੇ ਹੋਰ ਆਉਣੀਆਂ, ਠੀਕ ਆ।
ਫੋਨ 'ਚ
ਦੇਖੋ ਆਹ ਲੱਕੜੀ ਵਧੀਆ
ਸ਼ੂਟ ਕਰਨਾ ਕਿ ਐਡਿਟ ਕਰਕੇ ਪਾਉਣਾ?
ਸ਼ੂਟ ਕਰਦਾ, ਠੀਕ ਆ।
ਐਡਿਟ ਕਰ ਲਾ ਯਾਰ।
ਆਹ ਸਾਡੇ ਭਰਾ ਦਾ ਸਾਰਾ ਪਿਛਲਾ ਜਦੋਂ ਵੀਡੀਓ ਬਣਾਉਂਦਾ ਫੇਮ। ਚਲੋ ਠੀਕ ਹੈ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਠੀਕ ਹੈ। ਬਲੌਗ ਆਪਾਂ ਇੱਥੇ ਸਮਾਪਤ ਕਰਦੇ ਹਾਂ, ਠੀਕ ਹੈ। ਥੋੜ੍ਹੇ ਦਿਨਾਂ ਤੱਕ ਆਪਾਂ ਹੁਣ ਫੋਨ ਕਰ ਦੇਣਾ ਚੇਂਜ, ਠੀਕ ਹੈ, ਐਨ ਕਲੀਅਰ। ਥੋੜ੍ਹੇ ਟਾਈਮ ਤੱਕ ਬਲੌਗ ਤੁਹਾਨੂੰ ਇੱਕ ਦੋ ਦਿਨਾਂ ਤੇ ਜਾਂ ਤਿੰਨਾਂ ਦਿਨਾਂ ਦੇ ਵਿੱਚ ਆਪਾਂ ਫੋਨ ਚੇਂਜ ਕਰ ਦੇਣਾ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ।